ਟਾਈਮ ਹੋ ਗਿਆ ਜੀ ਛੇ ਵੱਜ ਕੇ ਬਾਰਾਂ ਮਿੰਟ ਤੇ ਆਪਾਂ ਆਪਣੀ ਪੰਦਰਾਂ ਮਿੰਟ ਦੀ ਵਰਕਿੰਗ ਮੋਡ ਤੇ ਲਾ ਕੇ ਡੇਲੀ ਚੈੱਕ ਕਰ ਲਿਆ ਵਾ। ਜਿਹੜੇ ਮੇਰੇ ਵੀਰ ਇੰਡੀਆ, ਪਾਕਿਸਤਾਨ ਵਿੱਚ ਰਹਿ ਰਹੇ ਨੇ ਤੇ ਉੱਥੇ ਜੌਬ ਕਰ ਰਹੇ ਆ ਟਰੱਕਾਂ ਦੀ, ਤੇ ਅੰਦਰ ਵੇਅਰ ਹਾਊਸ ਦੇ ਵਿੱਚ ਕਾਫੀ ਜੋਬਾਂ ਨਿਕਲਦੀਆਂ ਰਹਿੰਦੀਆਂ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰ ਫਿਰ ਤੋਂ ਸਵਾਗਤ ਆ ਨਵੇਂ ਵਲੌਗ ਦੇ ਵਿੱਚ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਮੇਰੀ ਲਾਸਟ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਨੇ ਤੇ ਹਜੇ ਤੱਕ ਪਸੰਦ ਕਰ ਰਹੇ ਨੇ ਮੇਰੀ ਆਖਰੀ ਵੀਡੀਓ ਨੂੰ। ਤੇ ਅੱਜ ਮੈਂ ਤੁਹਾਡੇ ਲਈ ਲੈ ਕੇ ਆਇਆ ਇੱਕ ਹੋਰ ਇਨਫੋਰਮੇਸ਼ਨ। ਪਹਿਲਾਂ ਤਾਂ ਕਰਦੇ ਹਾਂ ਆਪਾਂ ਆਪਣਾ ਟੂਰ ਸਟਾਰਟ ਤੇ ਨਾਲ ਨਾਲ ਕਰਦੇ ਹਾਂ ਗੱਲਾਂ ਬਾਤਾਂ। ਟਾਈਮ ਹੋ ਗਿਆ ਜੀ ਛੇ ਵੱਜ ਕੇ ਬਾਰਾਂ ਮਿੰਟ ਤੇ ਆਪਾਂ ਆਪਣੀ ਪੰਦਰਾਂ ਮਿੰਟ ਦੀ ਵਰਕਿੰਗ ਮੋਡ ਤੇ ਲਾ ਕੇ ਡੇਲੀ ਚੈੱਕ ਕਰ ਲਿਆ ਵਾ। ਤੇ ਹੁਣ ਟਾਈਮ ਹੋ ਗਿਆ ਲੋਡਿੰਗ ਦਾ। ਸਾਢੇ ਛੇ ਵਜੇ ਲੋਡਿੰਗ ਆਪਾਂ ਸਟਾਰਟ ਕਰ ਦਿੰਦੇ ਹੁੰਨੇ ਆ। ਤੇ ਹੁਣ ਚੱਲਦੇ ਆ ਆਪਾਂ ਆਪਣੇ ਡੋਰ ਨੰਬਰ ਤਿੰਨ ਸੌ ਬਾਈ ਵੱਲ। ਆ ਆ ਗਿਆ ਜੀ ਜਿੱਥੇ ਆਪਾਂ ਪਾਰਕ ਕਰਨਾ ਤਿੰਨ ਸੌ ਬਾਈ। ਤੇ ਹਜੇ ਮੈਨੂੰ ਲੱਗਦਾ ਆਇਆ ਨਹੀਂ ਹੈਗਾ ਦੂਜਾ ਆਪਣੇ ਤੋਂ ਪਹਿਲਾਂ ਜਿਹੜਾ ਲੋਡ ਕਰਦਾ ਵਾ ਟਰੱਕ ਵਾਲਾ। ਆਪਾਂ ਲਾਉਂਦੇ ਆ ਜਦ ਨੂੰ ਪਾਰਕਿੰਗ ਤੇ। ਟਰੋਲੀਆਂ ਕਰਤੀਆਂ ਜੀ ਲੋਡ ਤੇ ਇਹਨੂੰ ਲਾ ਦੇਣਾ ਆਪਾਂ ਆਹ ਇਹਦੇ ਨਾਲ ਲੌਕ ਲਾ ਦੇਣਾ ਵੀ ਤਾਂ ਕਿ ਡਰਾਈਵਿੰਗ ਕਰਦੇ ਹੋਏ ਹਿੱਲਣ ਨਾ, ਅੱਗੇ ਪਿੱਛੇ ਨਾ ਹੋਣ। ਹਾਂਜੀ ਦੋਸਤੋ, ਲੋਡਿੰਗ ਹੋ ਗਈ ਆ ਤੇ ਆਪਣੇ ਕੋਲ ਅੱਜ ਹੈਗੀਆਂ ਨੇ ਛੇ ਟਰੋਲੀਆਂ। ਤੇ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਹੈਗੀ ਵੀ ਜਗ੍ਹਾ ਹੈਗੀ ਆਪਣੇ ਕੋਲ ਬਾਰਾਂ ਟਰੋਲੀਆਂ ਦੀ ਤੇ ਇਹ ਰੋਜ਼ ਹੀ ਆਪਾਂ ਨੂੰ ਇਹ ਰੂਟ ਦੇ ਵਿੱਚ ਕਦੇ ਤਾਂ ਛੇ ਦੇ ਦਿੰਦੇ ਆ, ਕਦੇ ਅੱਠ ਦੇ ਦਿੰਦੇ ਆ। ਤੇ ਉਹੀ ਮੈਂ ਸੋਚਦਾ ਸੀਗਾ ਵੀ ਅੱਜ ਸ਼ਾਮ ਨੂੰ ਇਹਨਾਂ ਨਾਲ ਆ ਕੇ ਮੈਂ ਆਫਿਸ ਦੇ ਵਿੱਚ ਆਪਣੇ ਟੀਮ ਲੀਡਰ ਨਾਲ ਗੱਲ ਕਰਾਂ ਵੀ ਜਦ ਟਰੋਲੀਆਂ ਦੀ ਜਗ੍ਹਾ ਹੀ ਬਾਰਾਂ ਵਾ, ਤੁਸੀਂ ਮੈਨੂੰ ਛੇ ਦੇ ਦਿੰਦੇ ਹੋ, ਕਦੇ ਅੱਠ ਦੇ ਦਿੰਦੇ ਹੋ, ਵੀ ਘੱਟੋ ਘੱਟ ਮੈਨੂੰ ਦੋ ਜਾਂ ਤਿੰਨ ਟਰੋਲੀਆਂ ਦਿਆ ਕਰੋ, ਵੀ ਟਾਈਮ ਤਾਂ ਉਨਾ ਹੀ ਲੱਗਣਾ, ਮੈਂ ਥੋੜਾ ਹੋਰ ਜਲਦੀ ਵਿਹਲਾ ਹੋ ਜਾਇਆ ਕਰੂੰਗਾ ਜੇ ਦੇਣੀਆਂ ਹੀ ਹੁੰਦੀਆਂ ਟਰੋਲੀਆਂ। ਚਲੋ ਆਪਾਂ ਟੂਰ ਸਟਾਰਟ ਕਰਦੇ ਹਾਂ। GERMAN ਦੇ ਵੈਦਰ ਦਾ ਵੀ ਕੁਝ ਪਤਾ ਨਹੀਂ ਲੱਗਦਾ ਹੈਗਾ। ਅੱਜ ਟੈਂਪਰੇਚਰ ਹੈਗਾ ਵਾ ਉੱਨੀ ਡਿਗਰੀ, ਇੱਕਦਮ ਹੀ ਟੈਂਪਰੇਚਰ ਡਾਊਨ ਹੋ ਜਾਂਦਾ, ਵੱਧ ਜਾਂਦਾ, ਪਰ ਸਹੀ ਆ, ਠੀਕ ਆ।
ਤੇ ਛੇ ਟਰੋਲੀਆਂ ਹੈਗੀਆਂ ਨੇ ਆਪਣੇ ਕੋਲ। ਅੱਜ ਮੈਂ ਥੋੜਾ ਲੇਟ ਹੀ ਚੱਲਦਾ ਪਿਆ ਵਾਂ, ਕਿਉਂਕਿ ਹਰ ਵਾਰੀ ਐਦਾਂ ਹੀ ਹੁੰਦਾ ਵੀ ਜਿਹੜਾ ਆਪਣੇ ਤੋਂ ਪਹਿਲਾਂ ਟਰੱਕ ਵਾਲਾ ਵਾ ਤੇ ਉਹ ਨਿਕਲਦਾ ਇੱਥੋਂ ਕਾਫੀ ਟਾਈਮ ਪਹਿਲਾਂ ਜਾਂਦਾ, ਮੇਰੇ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਨਿਕਲ ਜਾਂਦਾ ਵਾ। ਤੇ ਜਦੋਂ ਮੈਂ ਉੱਥੇ ਪਹੁੰਚਦਾ ਵਾਂ ਆਪਣੀ ਲੋਕੇਸ਼ਨ ਤੇ, ਉੱਥੇ ਉਹ ਉਹ ਮਤਲਬ ਉਦੋਂ ਖਾਲੀ ਕਰ ਰਿਹਾ ਹੁੰਦਾ ਵਾ, ਪਤਾ ਨਹੀਂ ਜਾਂ ਸਲੋ ਚੱਲਦਾ ਕਿੱਦਾਂ ਉਹ, ਫਿਰ ਮੈਨੂੰ ਜਾ ਕੇ ਵੇਟ ਕਰਨੀ ਪੈਂਦੀ ਆ। ਤੇ ਤਾਂ ਆਪਾਂ ਹੁਣ ਅੱਜ ਥੋੜਾ ਲੇਟ ਹੀ ਜਾ ਰਹੇ ਆ। ਤੇ ਮੈਨੂੰ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਵੀ ਇੱਥੇ ਜੌਬ ਮਿਲ ਜਾਊਗੀ ਵੀ ਕਿਸੇ ਵੀ ਤਰ੍ਹਾਂ ਦੀ। ਤੇ ਮੈਂ ਤੁਹਾਨੂੰ ਦੱਸਦਾ ਵੀ ਇੱਥੇ ਅੰਦਰ ਵੇਅਰ ਹਾਊਸ ਦੇ ਵਿੱਚ ਕਾਫੀ ਜੋਬਾਂ ਨਿਕਲਦੀਆਂ ਰਹਿੰਦੀਆਂ ਨੇ। ਤੇ ਮੈਨੂੰ ਲੱਗਦਾ ਨਾ ਮੰਡੇ ਨੂੰ ਸਵੇਰੇ ਇੱਥੇ ਜਿਹੜੇ ਨਵੇਂ ਵਰਕਰ ਨੂੰ ਰੱਖਦੇ ਨੇ ਨਾ, ਤੇ ਮੰਡੇ ਨੂੰ ਉਹ ਸਾਰੇ ਆਉਂਦੇ ਆ, ਉਹਨਾਂ ਦੀ ਇੰਟਰਵਿਊ ਵਗੈਰਾ ਹੁੰਦੀ ਆ। ਤੇ ਉਹਨਾਂ ਵਿੱਚੋਂ ਕਈ ਜਾਣੇ ਇੰਗਲਿਸ਼ ਬੋਲਦੇ ਮੈਂ ਦੇਖੇ ਨੇ ਜਿਹੜੇ ਨਵੇਂ ਆਉਂਦੇ ਨੇ। ਤੇ ਐਦਾਂ ਵੀ ਇੱਥੇ ਜੌਬ ਜੂਬ ਮਿਲ ਜਾਂਦੀ ਆ ਈਜ਼ੀਲੀ। ਤੇ ਜਿਨ੍ਹਾਂ ਨੇ ਵੀ ਇੱਥੇ ਲੱਗਣਾ, ਮੈਂ ਤੁਹਾਨੂੰ ਲੋਕੇਸ਼ਨ ਦਿਖਾ ਦਿੰਦਾ ਵਾਂ ਆਫਿਸ ਦੀ, ਤੁਸੀਂ ਆਪਣਾ ਸੀਵੀ ਲੈ ਕੇ ਆਓ ਤੇ ਉੱਥੇ ਉਹਨਾਂ ਨਾਲ ਆਫਿਸ ਦੇ ਵਿੱਚ ਗੱਲ ਕਰਕੇ ਉੱਥੇ ਆਪਣਾ ਸੀਵੀ ਦੇ ਦਿਓ। ਤੇ ਮੈਂ ਤੁਹਾਨੂੰ ਹੁਣ ਇੱਥੇ ਦਿਖਾਉਣਾ ਆਫਿਸ ਕਿੱਥੇ ਬਣਿਆ। ਸਾਹਮਣੇ ਕਾਰ ਪਾਰਕਿੰਗ ਆ ਇਹਦੀ। ਕਾਰ ਪਾਰਕਿੰਗ ਦੀ ਤੁਸੀਂ ਐਂਟਰੈਂਸ ਦੇ ਵਿੱਚ ਆਉਣਾ ਵਾ ਤੇ ਆਹ ਸਾਹਮਣੇ ਆ ਆਫਿਸ ਬਣਿਆ ਹੋਇਆ ਜਿਹੜਾ ਰਾਈਟ ਸਾਈਡ ਤੇ ਤੁਸੀਂ ਦੇਖ ਰਹੇ ਹੋ, ਆ ਫਲੈਗ ਲੱਗੇ ਹੋਏ ਸੀ ਇਹਦੇ ਨਾਲ, ਆ ਆਫਿਸ ਆ ਰਾਈਟ ਸਾਈਡ ਤੇ। ਇੱਥੇ ਆ ਕੇ ਤੁਸੀਂ ਆਪਣਾ ਸੀਵੀ ਦੇ ਸਕਦੇ ਹੋ ਤੇ ਇਹ ਫਿਰ ਤੁਹਾਨੂੰ ਦੱਸ ਦੇਣਗੇ ਕਿੱਦਾਂ ਵੀ ਕੰਟੈਕਟ ਕਰਨਗੇ ਜਾਂ ਤੁਹਾਨੂੰ ਬੁਲਾਉਣਗੇ, ਕਿਹੜੇ ਦਿਨ ਆਉਣਾ ਤੁਸੀਂ, ਵੀ ਇੰਟਰਵਿਊ ਹੋਊਗੀ ਤੁਹਾਡੀ ਤੇ ਅੰਦਰ ਜੌਬ ਈਜ਼ੀਲੀ ਮਿਲ ਜਾਊਗੀ ਤੁਹਾਨੂੰ। ਸਟਾਰਟਿੰਗ ਲਈ ਇੱਥੋਂ ਜੌਬ ਵਧੀਆ ਇਹ ਤੁਸੀਂ ਕਰ ਸਕਦੇ ਹੋ। Hallo, sechstausend null vierundvierzig, ich habe sechs Rolli. Dankeschön. ਤੇ ਅੱਜ ਆਪਾਂ ਗੱਲਬਾਤ ਕਰਾਂਗੇ ਇੱਥੇ GERMAN ਦੇ ਡਰਾਈਵਿੰਗ LICENSE ਬਾਰੇ, ਵੀ ਜਿਹੜੇ ਨਵੇਂ ਆਏ ਨੇ ਉਹ ਵੀ ਆਪਣਾ ਡਰਾਈਵਿੰਗ LICENSE ਕਿਵੇਂ ਲੈ ਸਕਦੇ ਨੇ, ਤੇ ਜਿਹੜੇ ਯੂਰਪੀਅਨ ਤੋਂ ਯੂਰਪੀਅਨ ਕੰਟਰੀਆਂ ਤੋਂ ਆ ਰਹੇ ਨੇ, ਉਹਨਾਂ ਨੇ ਐਕਸਚੇਂਜ ਕਰਾਉਣਾ ਵਾ ਤਾਂ ਉਹਨਾਂ ਲਈ ਕੀ ਰਿਕੁਆਇਰਮੈਂਟ ਆ, ਉਹਦੇ ਬਾਰੇ ਅੱਜ ਆਪਾਂ ਗੱਲ ਕਰਦੇ ਹਾਂ। ਤੇ ਕਾਫੀ ਇਨਫੋਰਮੇਸ਼ਨ ਮੈਂ ਇਕੱਠੀ ਕੀਤੀ ਹੈ ਇਹ ਚੀਜ਼ ਬਾਰੇ। ਤੇ ਜਿਹੜੀ ਵੀ ਮੈਂ ਇਨਫੋਰਮੇਸ਼ਨ ਤੁਹਾਨੂੰ ਦਿੰਨਾ ਵਾਂ, ਉਹ ਤੁਸੀਂ ਇੱਕ ਵਾਰ ਆਉਣ ਤੋਂ ਪਹਿਲਾਂ, ਮੂਵ ਹੋਣ ਤੋਂ ਪਹਿਲਾਂ ਡਬਲ ਚੈੱਕ ਜ਼ਰੂਰ ਕਰ ਲਿਆ ਕਰੋ, ਕਿਉਂਕਿ ਇੱਥੇ ਇਹਨਾਂ ਦੇ ਲਾਅ ਚੇਂਜ ਹੁੰਦੇ ਰਹਿੰਦੇ ਨੇ। ਚੱਲਦੇ ਹਾਂ ਆਪਾਂ ਹੁਣ ਗਰੂਨਬਰਗ।
ਪਹੁੰਚ ਗਏ ਜੀ ਆਪਾਂ ਬ੍ਰਾਂਚ ਦੇ ਵਿੱਚ, ਤੇ ਉਹ ਦੂਜਾ ਟਰੱਕ ਵਾਲਾ ਰਸਤੇ 'ਚ ਮਿਲ ਗਿਆ ਸੀਗਾ, ਉਹ ਖਾਲੀ ਕਰ ਗਿਆ ਤੇ ਆਪਾਂ ਸਹੀ ਟਾਈਮ ਤੇ ਆ ਗਏ ਆ। ਠੀਕ ਆ, ਹੁਣ ਖਾਲੀ ਕਰਕੇ ਫਿਰ ਆਪਾਂ ਬ੍ਰੇਕ ਕਰਦੇ ਆ ਤੇ ਕਰਦੇ ਆ ਫਿਰ ਗੱਲਾਂ ਬਾਤਾਂ। ਸੋ ਇੱਥੇ ਕੀਤੀ ਆ ਜੀ ਆਪਾਂ ਪੰਦਰਾਂ ਮਿੰਟ ਦੀ ਬ੍ਰੇਕ ਤੇ ਗੱਲਬਾਤ ਕਰਦੇ ਆ ਲਾਇਸੈਂਸ ਐਕਸਚੇਂਜ ਬਾਰੇ। ਤੇ ਜਿਹੜੇ ਮੇਰੇ ਵੀਰ ਯੂਰਪ ਤੋਂ ਮੂਵ ਹੋਣਾ ਚਾਹੁੰਦੇ ਆ GERMAN ਵਿੱਚ ਤੇ ਉਹਨਾਂ ਕੋਲ ਨੈਸ਼ਨੈਲਿਟੀ ਹੈਗੀ ਆ ਤੇ ਲਾਇਸੈਂਸ ਆਪਣਾ ਚੇਂਜ ਕਰਾਉਣਾ ਚਾਹੁੰਦੇ ਆ, ਉਹ ਤਾਂ ਡਾਇਰੈਕਟ ਇੱਥੇ ਆ ਕੇ ਜਰਮਨੀ ਦੇ ਵਿੱਚ ਕੰਮ ਕਰ ਸਕਦੇ ਆ। ਉਹਨਾਂ ਨੂੰ ਕੋਈ ਇੱਥੇ ਵਰਕ ਪਰਮਿਟ ਦੀ ਲੋੜ ਨਹੀਂ ਹੈਗੀ ਕਿਉਂਕਿ ਉਹਨਾਂ ਕੋਲ ਯੂਰਪ ਦੀ ਨੈਸ਼ਨੈਲਿਟੀ ਹੈਗੀ ਆ ਤੇ ਲਾਇਸੈਂਸ ਉਹਨਾਂ ਦਾ ਆਉਂਦੇ ਸਾਰ ਇੱਥੇ ਡਾਇਰੈਕਟਲੀ ਚੇਂਜ ਹੋ ਜਾਊਗਾ। ਤੇ ਜਿਨ੍ਹਾਂ ਕੋਲ ਹੈਗਾ ਯੂਰਪੀਅਨ ਕੰਟਰੀ ਦਾ ਰੈਜ਼ੀਡੈਂਸ ਕਾਰਡ ਹੈਗਾ ਵਾ ਪਰਮਾਨੈਂਟ ਪੰਜ ਸਾਲ ਜਾਂ ਦਸ ਸਾਲ ਦਾ, ਤੇ ਉਹ ਆਪਣਾ ਉੱਥੋਂ ਦੀ ਈ you card ਬਣਵਾ ਕੇ ਲੈ ਕੇ ਆਉਣ ਤੇ ਇੱਥੇ ਲਿਆ ਕੇ ਫਿਰ ਉਹਨਾਂ ਨੂੰ ਥੋੜ੍ਹਾ ਈਜ਼ੀ ਰਹੂਗਾ ਇੱਥੇ ਦਾ ਕਾਰਡ ਚੇਂਜ ਕਰਾਉਣ ਲਈ। ਕੰਟਰੈਕਟ ਲੱਗਦਾ ਇੱਥੇ ਜਿੱਥੇ ਵੀ ਜੋਬ ਕਰਨਗੇ ਤੇ ਉਹ ਡਾਕੂਮੈਂਟ ਅਪਲਾਈ ਕਰਨਗੇ ਇੱਥੇ ਇਮੀਗ੍ਰੇਸ਼ਨ ਦੇ ਵਿੱਚ, ਤੇ ਉਹਨਾਂ ਦੇ ਜਦੋਂ ਡਾਕੂਮੈਂਟ ਬਣ ਗਏ ਉਸ ਤੋਂ ਬਾਅਦ ਰੈਜ਼ੀਡੈਂਸ ਕਾਰਡ ਮਿਲ ਜੂਗਾ ਇੱਥੇ GERMAN ਦਾ, ਤੇ ਫਿਰ ਉਹ ਆਪਣਾ ਜਾ ਕੇ ਲਾਇਸੈਂਸ ਚੇਂਜ ਕਰਵਾ ਸਕਦੇ ਨੇ। ਤੇ ਉਹਦੇ ਲਈ ਜਿਹੜੇ ਡਾਕੂਮੈਂਟ ਹੁੰਦੇ ਨੇ ਲਾਇਸੈਂਸ ਚੇਂਜ ਕਰਾਉਣ ਲਈ, ਇੱਕ ਤਾਂ ਤੁਹਾਡੀ ਵੈਲਿਡ ਆਇਡੈਂਟੀਫਿਕੇਸ਼ਨ ਕਾਰਡ ਹੋਣਾ ਚਾਹੀਦਾ ਜਾਂ ਪਾਸਪੋਰਟ ਹੋਣਾ ਚਾਹੀਦਾ ਵਾ, ਤੇ ਇੱਕ ਫੋਟੋ ਲੱਗਦੀ ਆ, ਪਾਸਪੋਰਟ ਸਾਈਜ਼ ਫੋਟੋ ਲੱਗਦੀ ਆ। ਤੁਹਾਡਾ ਲਾਇਸੈਂਸ ਵੈਲਿਡ ਹੋਣਾ ਚਾਹੀਦਾ ਜਦੋਂ ਤੁਸੀਂ ਐਪਲੀਕੇਸ਼ਨ ਲਾਉਣੀ ਆ। ਤੇ ਇਹ ਫਿਰ ਪੰਜ ਤੋਂ ਲੈ ਕੇ ਮਤਲਬ ਦਸ ਕੁ ਦਿਨ ਲਾਉਂਦੇ ਨੇ, ਮਤਲਬ one week to two weeks ਲੱਗਦੇ ਨੇ ਤੇ ਲਾਇਸੈਂਸ ਤੁਹਾਡਾ ਬਣ ਕੇ ਆ ਜਾਂਦਾ। ਤੇ ਜਿਹੜਾ ਤੁਹਾਡਾ ਜਿਹੜੀ ਵੀ ਕੰਟਰੀ ਦਾ ਤੁਹਾਡਾ ਲਾਇਸੈਂਸ ਆ ਯੂਰਪ ਦੇ ਵਿੱਚ ਦਾ, ਉਹ ਇਹਨਾਂ ਨੂੰ ਤੁਹਾਨੂੰ ਸਰੈਂਡਰ ਕਰਨਾ ਪੈਣਾ, ਫਿਰ ਉਹ ਤੁਹਾਡਾ ਲਾਇਸੈਂਸ ਇਹ ਵਾਪਸ ਭੇਜ ਭੇਜ ਦੇਣਗੇ ਜਿੱਥੋਂ ਤੁਸੀਂ ਇਸ਼ੂ ਜਿੱਥੋਂ ਵੀ ਇਸ਼ੂ ਹੋਇਆ ਤੁਹਾਨੂੰ ਇਹ ਲਾਇਸੈਂਸ। ਜਿਹੜੇ ਮੇਰੇ ਵੀਰ ਇੰਡੀਆ, ਪਾਕਿਸਤਾਨ ਦੇ ਵਿੱਚ ਰਹਿ ਰਹੇ ਨੇ ਤੇ ਉੱਥੇ ਜੋਬ ਕਰ ਰਹੇ ਆ ਟਰੱਕਾਂ ਦੀ, ਟਰੱਕ ਡਰਾਈਵਿੰਗ ਕਰ ਰਹੇ ਆ ਤੇ ਉਹਨਾਂ ਦੇ ਲਾਇਸੈਂਸ ਆਲਰੇਡੀ ਉੱਥੇ ਬਣੇ ਹੋਏ ਨੇ ਤੇ ਉਹ ਜਰਮਨੀ ਮੂਵ ਹੋਣਾ ਚਾਹੁੰਦੇ ਆ, ਤੇ ਮੈਂ ਪਹਿਲੀ ਗੱਲ ਇਹ ਦੱਸਦਾ ਵੀ ਉਹਨਾਂ ਦੇ ਲਾਇਸੈਂਸ ਇੱਥੇ ਚੇਂਜ ਨਹੀਂ ਹੋਣੇ ਹੈਗੇ, ਕਿਉਂਕਿ ਜਰਮਨੀ ਦੇ ਵਿੱਚ ਯੂਰਪੀਅਨ ਲਾਇਸੈਂਸ ਚੇਂਜ ਕਰ ਸਕਦੇ ਆ ਆਪਾਂ, ਤੇ ਕੁਛ ਕੁ ਕੰਟਰੀਆਂ ਹੈਗੀਆਂ ਜਿਨ੍ਹਾਂ ਨਾਲ ਇਹਨਾਂ ਦਾ ਜਰਮਨੀ ਦਾ ਸਪੈਸ਼ਲ ਐਗਰੀਮੈਂਟ ਹੋਇਆ ਵਾ ਤੇ ਉਹ ਆ ਕੇ ਇੱਥੇ ਲਾਇਸੈਂਸ ਚੇਂਜ ਕਰਦੇ ਕਰ ਸਕਦੇ ਨੇ।
ਤੇ ਮੈਂ ਉਹ ਕੰਟਰੀਆਂ ਦੀ ਲਿਸਟ ਵੀ ਤੁਹਾਨੂੰ ਇੱਥੇ ਨਾਲ ਅਟੈਚ ਕਰ ਦੂੰਗਾ, ਤੁਸੀਂ ਦੇਖ ਸਕਦੇ ਹੋ ਵੀ ਤੁਸੀਂ ਉਹਦੇ ਲਿਸਟ ਦੇ ਵਿੱਚ ਆਉਂਦੇ ਹੋ ਜਾਂ ਨਹੀਂ। ਤੇ ਜਿਹੜੇ ਇੰਡੀਆ, ਪਾਕਿਸਤਾਨ, ਕਿਸੇ ਹੋਰ ਵੀ ਕੰਟਰੀਆਂ ਤੋਂ ਇੱਥੇ ਜਰਮਨੀ ਆ ਕੇ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਇੱਥੇ ਵਰਕ ਪਰਮਿਟ ਲੈਣਾ ਪੈਣਾ, ਵੀਜ਼ਾ ਲੈਣਾ ਪੈਣਾ ਇੱਥੇ ਆਉਣ ਲਈ। ਤੇ ਜਿਹੜੇ ਮੇਰੇ ਵੀਰ GERMAN ਦੇ ਵਿੱਚ ਰਹਿ ਰਹੇ ਨੇ ਤੇ ਉਹ ਟਰੱਕ ਦਾ ਲਾਇਸੈਂਸ ਕਰਨਾ ਚਾਹੁੰਦੇ ਨੇ, ਉਹਨਾਂ ਲਈ ਇੱਕ ਆਪਸ਼ਨ ਹੈਗੀ ਆ ਵੀ ਇੱਥੇ ਟਰੱਕ ਦਾ ਲਾਇਸੈਂਸ ਤੁਸੀਂ ਇੰਗਲਿਸ਼ ਵਿੱਚ ਕਰ ਸਕਦੇ ਹੋ। ਦੋ ਐਗਜ਼ਾਮ ਇੰਗਲਿਸ਼ ਵਿੱਚ ਹੁੰਦੇ ਨੇ ਤੇ ਤੀਜਾ ਐਗਜ਼ਾਮ ਕੋਡ ਪਚਾਨਵੇਂ ਉਹ ਤੁਹਾਨੂੰ ਡੁੱਚ ਲੈਂਗੁਏਜ ਦੇ ਵਿੱਚ ਦੇਣਾ ਪੈਣਾ, ਪਰ ਉਹ ਵੀ ਇੰਨਾ ਜ਼ਿਆਦਾ ਟਫ ਨਹੀਂ ਹੁੰਦਾ, ਤੇ then ਤੁਹਾਨੂੰ ਫਿਰ ਪ੍ਰੈਕਟੀਕਲ ਦੇਣਾ ਪੈਣਾ ਵਾ। ਸੋ ਇਹ ਸੀ ਜੀ ਅੱਜ ਦੀ ਇਨਫੋਰਮੇਸ਼ਨ ਤੁਹਾਡੇ ਸਾਰਿਆਂ ਲਈ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗੂਗੀ। ਤੇ ਹੁਣ ਚੱਲਦੇ ਹਾਂ ਆਪਾਂ ਆਪਣੇ ਫਿਲਿਆਲੇ ਵੱਲ ਨੂੰ, ਟਾਈਮ ਵੀ ਹੋ ਚੁੱਕਿਆ ਕਾਫੀ। ਚਲੋ। ਤੇ ਮੈਨੂੰ ਬਹੁਤ ਜ਼ਿਆਦਾ ਕਮੈਂਟ ਆ ਰਹੇ ਨੇ ਮੇਰੇ ਵੀਰਾਂ ਦੇ ਕਿ ਅਸੀਂ ਲਿਥੁਆਨੀਆ ਦੇ ਵਿੱਚ ਜਾਂ ਹੰਗਰੀ ਦੇ ਵਿੱਚ ਅਸੀਂ ਟਰੱਕ ਦੀ ਜੌਬ ਕਰ ਰਹੇ ਹਾਂ ਤੇ ਸਾਡੇ ਕੋਲ ਟੀ ਆਰ ਸੀ ਕਾਰਡ ਹੈਗਾ ਵਾ ਇੱਥੇ ਦਾ, ਅਸੀਂ ਜਰਮਨੀ ਮੂਵ ਹੋਣਾ ਚਾਹੁੰਦੇ ਹਾਂ। ਤੇ ਪਹਿਲੀ ਗੱਲ ਤਾਂ ਇਹ ਜੀ ਵੀ ਜਿਹੜਾ ਤੁਹਾਡੇ ਸਾਰਿਆਂ ਕੋਲ ਇਹ ਵੀਜ਼ਾ, ਇਹ ਇੱਕ ਸਿਰਫ ਕੰਪਨੀ ਵੱਲੋਂ ਤੁਹਾਨੂੰ ਇੱਕ ਵਰਕ ਪਰਮਿਟ ਇਸ਼ੂ ਹੋਇਆ ਵਾ ਵੀ ਤੁਸੀਂ ਸਿਰਫ ਉਹੀ ਕੰਟਰੀ ਦੇ ਵਿੱਚ ਇਹ ਜੌਬ ਕਰ ਸਕਦੇ ਹੋ। ਇਹ ਇੱਕ ਸਪੈਸ਼ਲ ਵੀਜ਼ਾ ਹੁੰਦਾ ਵਾ ਤੇ ਤੁਸੀਂ ਟਰੈਵਲ ਕਰ ਸਕਦੇ ਹੋ ਪਰ ਤੁਸੀਂ ਜੌਬ ਨਹੀਂ ਕਰ ਸਕਦੇ। ਜੇ ਤੁਸੀਂ ਜਰਮਨੀ ਆਉਣਾ ਚਾਹੁੰਦੇ ਹੋ, ਇੱਥੇ ਜੌਬ ਕਰਨਾ ਚਾਹੁੰਦੇ ਹੋ, ਤੁਹਾਨੂੰ ਇੱਥੇ ਦਾ ਵਰਕ ਪਰਮਿਟ ਲੈਣਾ ਪੈਣਾ ਵਾ ਤੇ ਫਿਰ ਤੁਸੀਂ ਇੱਥੇ ਜੌਬ ਕਰ ਸਕਦੇ ਹੋ। ਜਾਂ ਇੱਕ ਹੋਰ ਆਪਸ਼ਨ ਹੈਗੀ ਆ, ਤੁਸੀਂ ਆਨਲਾਈਨ ਟਰਾਈ ਕਰ ਸਕਦੇ ਹੋ ਜਰਮਨੀ ਵਿੱਚ ਜਿੱਥੇ ਵੀ ਵੈਕੈਂਸੀ ਹੈਗੀ ਆ ਟਰੱਕ ਡਰਾਈਵਰ ਦੀ, ਤੁਸੀਂ ਇੰਡੀਡ ਦੇ ਉੱਪਰ ਸਰਚ ਕਰ ਸਕਦੇ ਹੋ ਤੇ ਉਹ ਕੰਪਨੀ ਦੇ ਨਾਲ ਤੁਸੀਂ ਕੰਟੈਕਟ ਕਰੋ, ਉਹਨਾਂ ਨੂੰ ਬਾਏ ਈਮੇਲ ਤੁਸੀਂ ਆਪਣਾ ਸਾਰਾ ਡਾਟਾ ਭੇਜੋ ਉਹਨਾਂ ਨੂੰ ਵੀ ਤੁਸੀਂ ਕਿਹੜੀ ਕੰਟਰੀ ਦੇ ਵਿੱਚ ਜੌਬ ਕਰ ਰਹੇ ਹੋ, ਕਿਹੜੀ ਕੰਪਨੀ 'ਚ ਤੇ ਕਿੰਨੇ ਸਾਲ ਦਾ ਤੁਹਾਨੂੰ ਐਕਸਪੀਰੀਅੰਸ ਆ, ਸਾਰਾ ਕੁਝ ਉਹਨਾਂ ਨੂੰ ਤੁਸੀਂ ਲਿਖ ਕੇ ਭੇਜੋ। ਜੇ ਉਹਨਾਂ ਨੂੰ ਬੰਦਿਆਂ ਦੀ ਲੋੜ ਹੋਈ, ਉਹ ਤੁਹਾਡੇ ਨਾਲ ਕੰਟੈਕਟ ਕਰਨਗੇ, ਤੁਹਾਨੂੰ ਹੋ ਸਕਦਾ ਉਹ ਆਫਰ ਲੈਟਰ ਦੇ ਦੇਣ, ਜੌਬ ਆਫਰ। ਤੇ ਉਹਦਾ ਬੈਨੀਫਿਟ ਇਹ ਹੋ ਜਾਊਗਾ ਤੁਹਾਨੂੰ ਵੀ ਤੁਹਾਨੂੰ ਇੱਥੇ ਪੇਪਰ ਲਾਉਣੇ ਈਜ਼ੀ ਹੋ ਜਾਣਗੇ ਤੇ ਪੇਪਰ ਜੇ ਮਿਲ ਗਏ ਫਿਰ ਇੱਥੇ ਤੁਸੀਂ ਜੌਬ ਕਰ ਸਕਦੇ ਹੋ ਜਰਮਨੀ ਦੇ ਵਿੱਚ। ਬਾਕੀ ਟਰਾਈ ਕਰਦੇ ਰਹੋ, ਕਿਤੇ ਨਾ ਕਿਤੇ ਗੱਲ ਜ਼ਰੂਰ ਬਣੂਗੀ। ਅੱਜ ਮਿਲ ਗਿਆ ਆਪਾਂ ਨੂੰ ਟ੍ਰੈਫਿਕ ਤੇ ਟਾਈਮ ਹੋ ਗਿਆ ਗਿਆਰਾਂ ਵੱਜਣ ਵਾਲੇ ਨੇ, ਅੱਜ ਲੇਟ ਹੋ ਗਏ। ਵੈਸੇ ਤਾਂ ਸਕੈਨਰ ਦੇ ਵਿੱਚ ਸਾਢੇ ਗਿਆਰਾਂ ਦਾ ਟਾਈਮ ਆ ਫਿਨਿਸ਼ ਟਾਈਮ, ਤੇ ਜੇ ਮਾੜਾ ਮੋਟਾ ਟਾਈਮ ਉੱਪਰ ਹੋ ਵੀ ਜਾਵੇ ਉਹਦਾ ਵੀ ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਆਪਾਂ ਫਿਨਿਸ਼ ਵੀ ਜਲਦੀ ਕਰਕੇ ਚੱਲ ਜਾਂਦੇ ਆ ਡੇਲੀ। ਤੇ ਜਿਹੜੇ ਵੀ ਆਹ ਵੀਡੀਓ ਦੇਖ ਰਹੇ ਨੇ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੇ ਤੁਸੀਂ ਟਰੱਕ ਡਰਾਈਵਰ ਹੋ ਤਾਂ ਤੁਸੀਂ ਕਿਹੜੀ ਕਿਹੜੀ ਕੰਟਰੀ ਦੇ ਵਿੱਚ ਡਰਾਈਵਿੰਗ ਕਰ ਰਹੇ ਹੋ।
ਪਹੁੰਚ ਗਏ ਜੀ ਆਪਾਂ ਪੈਟਰੋਲ ਸਟੇਸ਼ਨ ਤੇ। ਹੁਣ ਇੱਥੋਂ ਡੀਜ਼ਲ ਫਿਲ ਕਰ ਲਈਏ। ਕੱਲ੍ਹ ਮੈਂ ਭਰਾਇਆ ਨਹੀਂ ਸੀਗਾ ਤੇ ਅੱਜ ਹੁਣ ਜਮਾਂ ਹੀ ਟੈਂਕ ਖਾਲੀ ਹੋ ਗਿਆ। ਅੱਜ ਡੀਜ਼ਲ ਵੀ ਭਰਾਉਣਾ ਤੇ ਇਹਦੇ ਵਿੱਚ ਐਡ ਬਲੂ ਉਹ ਵੀ ਫੁੱਲ ਕਰਨਾ ਅੱਜ। ਤੇ ਕੱਲ੍ਹ ਸੈਟਰਡੇ ਹੈਗਾ ਆਪਣਾ ਵੀਕ ਦਾ ਲਾਸਟ ਦਿਨ। ਅੱਜ ਸ਼ਾਮ ਨੂੰ ਹੀ ਪਤਾ ਲੱਗ ਜਾਊਗਾ ਵੀ ਨੈਕਸਟ ਵੀਕ ਆਪਾਂ ਨੂੰ ਕਿਹੜਾ ਰੂਟ ਮਿਲਦਾ ਵਾ। ਹੁਣ ਕਰ ਲਈਏ ਡੀਜ਼ਲ ਫਿਲ। ਹਾਂਜੀ ਦੋਸਤੋ, ਕਹਿੰਦੇ ਟੈਂਕ ਫੁੱਲ ਕਰਾ ਲਿਆ ਤੇ ਪਹੁੰਚ ਗਏ ਆ ਕੰਪਨੀ ਦੇ ਵਿੱਚ। ਤੇ ਅੱਜ ਮੇਰੇ ਕੋਲ ਹੈਗੀਆਂ ਨੇ ਪੰਜ ਖਾਲੀ ਟਰੋਲੀਆਂ ਨੇ ਤੇ ਇੱਕ ਭਰੀ ਹੋਈ ਟਰੋਲੀ ਆ। ਹੁਣ ਉਹਨੂੰ ਅਨਲੋਡ ਕਰਨਾ ਵਾ, ਪੰਜ ਕੁ ਮਿੰਟ ਦਾ ਕੰਮ ਆ ਬਸ, ਕਰਕੇ ਫਿਰ ਆਪਣਾ ਕੰਮ ਫਿਨਿਸ਼। ਕੈਮਰੇ 'ਚ ਹੀ ਦੇਖ ਲਿਆ ਲੱਗਦਾ ਇਹਨਾਂ ਨੇ ਮੈਨੂੰ, ਰਿੰਗ ਕਰਨ ਤੋਂ ਪਹਿਲਾਂ ਹੀ ਖੋਲ੍ਹਤਾ। ਜਦ ਮੈਂ ਜੋਬ ਸਟਾਰਟ ਕੀਤੀ ਸੀਗੀ ਇਹ ਵਾਲੀ, ਤੇ ਮੈਨੂੰ ਹਜੇ ਲੈਂਗੁਏਜ ਆਉਂਦੀ ਨਹੀਂ ਸੀਗੀ ਪ੍ਰੋਪਰ, ਤੇ ਮੈਨੂੰ ਬੜਾ ਔਖਾ ਲੱਗਦਾ ਸੀ ਇੱਥੇ ਜਦੋਂ ਆ ਬੈਰੀਅਰ 'ਤੇ ਪਹੁੰਚਦੇ ਆ ਤੇ ਰਿੰਗ ਕਰਕੇ ਫਿਰ ਇਹਨਾਂ ਨੂੰ ਦੱਸਣਾ ਵੀ ਕੀ ਹੈਗਾ ਵਾ ਟਰੱਕ ਦੇ ਵਿੱਚ, ਲੋਡ ਕਿੰਨਾ ਹੈਗਾ ਹੈ ਨਾ, ਮੈਨੂੰ ਬਹੁਤ ਔਖਾ ਲੱਗਦਾ ਸੀਗਾ। ਤੇ ਮੈਂ ਫਿਰ ਇੰਗਲਿਸ਼ ਦੇ ਵਿੱਚ ਹੀ ਲੱਗ ਜਾਂਦਾ ਸੀਗਾ ਮੈਂ ਤਾਂ ਗੱਲ ਕਰਨ। ਅੱਗੋਂ ਫਿਰ ਜਿਹੜਾ ਵੀ ਬੋਲਦਾ ਸੀ ਉਹ ਆਪੇ ਫਿਰ ਇੰਗਲਿਸ਼ 'ਚ ਆ ਜਾਂਦਾ ਸੀਗਾ, ਕਿਉਂਕਿ ਇੱਥੇ ਸਿਰਫ ਕੰਪਨੀ ਵਾਲੇ ਬੰਦੇ ਨਹੀਂ ਹੈਗੇ, ਬਾਹਰੋਂ ਵੀ ਟਰੱਕ ਆਉਂਦੇ ਨੇ ਹੋਰ ਕੰਪਨੀਆਂ ਤੋਂ, ਤੇ ਉਹਨਾਂ ਨੂੰ ਵੀ ਫਿਰ ਕਈਆਂ ਨੂੰ ਲੈਂਗੁਏਜ ਆਉਂਦੀ ਨਹੀਂ ਹੈਗੀ, ਤਾਂ ਫਿਰ ਇੰਗਲਿਸ਼ ਬੋਲਦੇ ਹੀ ਨੇ ਇੱਥੇ ਆਫਿਸ ਦੇ ਵਿੱਚ। ਸੋ ਇੰਨਾ ਔਖਾ ਨਹੀਂ ਰਿਹਾ ਹੈਗਾ ਮੇਰੇ ਲਈ। ਹੁਣ ਜਗ੍ਹਾ ਇੱਥੇ ਆਪਾਂ ਨੂੰ ਇੱਥੇ ਲਾ ਦਿੰਦੇ ਆ ਤੇ ਕਰੀਏ ਖਾਲੀ। ਰੂਟ ਹੋ ਗਿਆ ਜੀ ਫਿਨਿਸ਼, ਆਪਾਂ ਲਾਤਾ ਟਰੱਕ ਪਾਰਕਿੰਗ ਤੇ। ਹੁਣ ਕੱਢ ਲਈਏ ਕਾਰਡ ਤੇ ਜਦ ਨੂੰ ਭਰ ਦਈਏ ਆਪਾਂ ਡੈਰੀ। ਜਦੋਂ ਵੀ ਰੂਟ ਤੋਂ ਹੀ ਫਿਨਿਸ਼ ਕਰਨਾ ਆ ਡੈਰੀ, ਇਹਨਾਂ ਨੇ ਇੱਕ ਆ ਫਾਈਲ ਦਿੰਦੇ ਨੇ, ਇੱਕ ਫਾਈਲ ਦਿੰਦੇ, ਇੱਕ ਆਹ ਡੈਰੀ ਜੀ ਆ, ਤੇ ਇਹ ਫਿਲ ਕਰਨੀ ਆ, ਡੇਟ, ਟਾਈਮ ਤੇ ਕਿਲੋਮੀਟਰ ਵਗੈਰਾ ਸਾਰਾ ਕੁਛ ਇਹ 'ਤੇ ਲਿਖਣਾ ਹੁੰਦਾ, ਤੇ ਤੁਹਾਡਾ ਰੂਟ ਨੰਬਰ, ਜਿਹੜਾ ਵੀ ਤੁਸੀਂ ਰੂਟ ਨੰਬਰ ਲੈ ਕੇ ਜਾਂਦੇ ਹੋ, ਸਾਰਾ ਲਿਖਣਾ ਹੁੰਦਾ ਇਹਦੇ ਉੱਤੇ। ਸੋ ਇਹਨਾਂ ਨੂੰ ਪਤਾ ਲੱਗਦਾ ਰਹਿੰਦਾ, ਇਨ ਕੇਸ ਕੋਈ ਟਰੱਕ 'ਤੇ ਡੈਮੇਜ ਹੋਇਆ ਹੋਵੇ ਤਾਂ ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਕੌਣ ਲੈ ਕੇ ਗਿਆ ਸੀ ਤੇ ਕਿਹਨੇ ਕੀਤਾ।
ਅੱਜ ਪੂਰਾ ਇੱਕ ਘੰਟਾ ਲੇਟ ਹੋ ਗਏ ਟ੍ਰੈਫਿਕ ਕਰਕੇ। ਸੋ ਸਾਢੇ ਗਿਆਰਾਂ ਵਜੇ ਹੁਣ ਫਿਨਿਸ਼ ਹੋਇਆ। ਤੇ ਆਹ ਸੀਗਾ ਜੀ ਅੱਜ ਦਾ ਕੰਮ। ਹੁਣ ਦੇਖਦੇ ਹਾਂ ਅੰਦਰ ਜਾ ਕੇ, ਨੋਟਿਸ ਬੋਰਡ ਤੇ ਲਿਖਿਆ ਹੋਊਗਾ ਵੀ ਨੈਕਸਟ ਵੀਕ ਕਿਹੜਾ ਰੂਟ ਕਰਨਾ। ਲੱਗ ਤਾਂ ਰਿਹਾ ਮੈਨੂੰ ਵੀ ਹੁਣ ਬੱਤੀ ਨੰਬਰ ਦੇਣਗੇ ਫਿਰ, ਕਿਉਂਕਿ ਹੁਣ ਇਕੱਤੀ ਨੰਬਰ ਮਿਲਿਆ ਸੀ। ਇਹ ਸੀਕੁਐਂਸ ਆਰਡਰ ਨਾਲ ਚੱਲਦੇ ਆ ਰੂਟ। ਆ ਇਕੱਤੀ ਸੀਗਾ, ਫਿਰ ਬੱਤੀ, ਇਕੱਤੀ ਤੋਂ ਲੈ ਕੇ ਚੌਂਤੀ ਤੱਕ ਮੈਂ ਆਹ ਸਾਰੇ ਕੀਤੇ ਹੋਏ ਨੇ, ਸੋ ਮੈਨੂੰ ਇਹ ਡਿਫਿਕਲਟ ਨਹੀਂ ਲੱਗਦੇ ਹੈਗੇ ਰੂਟ। ਤੇ ਚਲੋ ਹੁਣ ਕਾਰਡ ਕੱਢ ਲਿਆ ਆਪਾਂ ਤੇ ਚੱਲਦੇ ਆਂ ਆਫਿਸ ਦੇ ਵਿੱਚ, ਫਾਈਲ ਦੇ ਕੇ ਚੱਲੀਏ ਪਾਰਕਿੰਗ ਵੱਲ। ਸੋ ਨੋਟਿਸ ਬੋਰਡ ਤੇ ਲਾਤਾ ਜੀ ਇਹਨਾਂ ਨੇ ਅਗਲੇ ਹਫਤੇ ਦਾ ਟੂਰ। ਆਪਾਂ ਨੂੰ ਮਿਲਿਆ ਬੱਤੀ ਨੰਬਰ, ਜੋ ਕਿ ਹੈਗਾ ਕੰਟੇਨਰਾਂ ਵਾਲਾ। ਸੋ ਨੈਕਸਟ ਵੀਕ ਆਪਾਂ ਬਣਾਵਾਂਗੇ ਬਲੌਗ ਕੰਟੇਨਰਾਂ ਵਾਲੇ ਦਾ। ਤੇ ਇੱਥੇ ਕਰਦੇ ਆ ਜੀ ਆਪਾਂ ਵਲੌਗ ਨੂੰ ਫਿਨਿਸ਼। ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੂੰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।